ਦੱਸ ਵੀ ਨਹੀਂ ਸਕਦੀ ਕਿਸੇ ਨੂੰ ਕਿ ਕੀ ਪਛਤਾਵਾ ਹੈ। ਤੈਨੂੰ ਪਤਾ ਹੈ ਸਿਮਰਤ, ਐਸ ਉਮਰ 'ਚ ਨਾ ਕੋਈ ਸਾਡੇ ਨਾਲ ਪਿਆਰ ਨਾਲ ਗੱਲ ਕਰ ਲੇ ਨਾ, ਐਸ ਉਮਰ 'ਚ ਕੋਈ ਸਾਡੇ ਨਾਲ ਪਿਆਰ ਨਾਲ ਗੱਲ ਕਰ ਲਵੇ, ਸਾਡੀ ਤਾਰੀਫ ਕਰ ਦੇਵੇ, ਝੱਟ ਹੀ ਅਸੀਂ ਨਾ ਉਹਦੇ ਤੋਂ ਮੋਹਿਤ ਹੋ ਜਾਂਦੇ ਹਾਂ। ਸਾਨੂੰ ਲੱਗੇਗਾ ਕਿ ਵਾਕਈ ਸਾਡੇ ਵਰਗਾ ਕੋਈ ਦੂਜਾ ਹੈ ਹੀ ਨਹੀਂ। ਹਜ਼ਾਰਾਂ 'ਚ, ਲੱਖਾਂ 'ਚ ਉਹਨੇ ਸਾਨੂੰ ਚੁਣ ਲਿਆ, ਹਜ਼ਾਰਾਂ 'ਚ, ਲੱਖਾਂ 'ਚ ਉਹਨੇ ਸਾਨੂੰ ਨਾ ਪਹਿਚਾਨ ਲਿਆ ਕਿ ਸਾਡੇ ਅੰਦਰ ਕਿੰਨੀਆਂ ਕੁਆਲਿਟੀਆਂ ਹੈਗੀਆਂ, ਪੜ੍ਹਾਈ 'ਚ, ਖੂਬਸੂਰਤੀ 'ਚ, ਹਰ ਚੀਜ਼ 'ਚ। ਪਰ ਇਹ ਵਹਿਮ ਹੈ ਮਨ ਦਾ, ਇਹ ਬੜਾ ਵੱਡਾ ਵਹਿਮ ਹੈ ਕਿ ਤੁਹਾਨੂੰ ਕੋਈ ਪਿਆਰ ਕਰਦਾ ਹੈ। ਤੁਹਾਨੂੰ ਕਿਉਂ ਕੋਈ ਪਿਆਰ ਕਰੇਗਾ? ਤੁਹਾਨੂੰ ਪਿਆਰ ਕਰਨਗੇ ਤੁਹਾਡੇ ਮਾਂ-ਬਾਪ, ਤੁਹਾਡੇ ਭਰਾ, ਤੁਹਾਡੀ ਭੈਣ, ਬਸ। ਜੋ ਤੁਹਾਡੇ ਰਿਸ਼ਤੇ ਵੀ ਹੈ ਨਾ, ਉਹਨਾਂ ਦਾ ਵੀ ਕੋਈ ਨਾ ਕੋਈ ਸਵਾਰਥ ਹੋਏਗਾ। ਮੈਨੂੰ ਵੇਖ ਲੈਣਾ, ਮੈਂ ਕਰਨ ਨੂੰ ਪਿਆਰ ਕੀਤਾ, ਵਿਆਹ ਵੀ ਕੀਤਾ, ਪਰਿਵਾਰ ਦੇ ਖਿਲਾਫ ਹੋ ਕੇ, ਮੰਨਦੇ ਨਹੀਂ ਸੀ, ਪਰ ਫਿਰ ਵੀ ਅੱਜ ਵੇਖ ਲੈ ਨਾ ਮੈਂ ਕਿੰਨੀ ਖੁਸ਼ ਹਾਂ। ਤੇਰੇ ਅੱਖਾਂ ਦੇ ਸਾਹਮਣੇ ਸਭ ਕੁਝ, ਤੈਨੂੰ ਸਾਰਾ ਚਾਨਣ ਹੈ। ਤੇ ਤੈਨੂੰ ਕਿੰਨੇ ਵਹਿਮ ਪਾਇਆ ਹੈ ਕਿ ਜਿਹਨੂੰ ਤੂੰ ਪਸੰਦ ਕਰਨ ਡਈ ਹੈ, ਜਿਹਨੂੰ ਚਾਰ ਦਿਨਾਂ ਤੋਂ ਜਾਣਦੀ ਹੈ, ਉਹ ਤੈਨੂੰ ਜ਼ਿੰਦਗੀ ਭਰ ਦੀਆਂ ਖੁਸ਼ੀਆਂ ਦੇਗਾ? ਮੈਂ ਨਹੀਂ ਮੰਨਦੀ। ਤੁਹਾਡਾ ਚੰਗਾ, ਤੁਹਾਡਾ ਮਾੜਾ, ਕੀ ਸਹੀ ਹੈ, ਕੀ ਗਲਤ ਹੈ, ਤੁਹਾਡੇ ਮਾਂ-ਬਾਪ ਤੇ ਤੁਹਾਡੇ ਭੈਣ ਭਰਾਵਾਂ ਤੋਂ ਵੱਧ ਕੇ ਕੋਈ ਨਹੀਂ ਸੋਚ ਸਕਦਾ। ਜ਼ਰੂਰੀ ਨਹੀਂ ਹੈ ਕਿ ਦੂਰ ਚਮਕਦੀ ਹੋਈ ਚੀਜ਼ ਹਮੇਸ਼ਾ ਨਾ ਵਧੀਆ ਹੀ ਹੋਵੇ। ਸੂਰਜ ਵੀ ਜਦੋਂ ਚਮਕਦਾ ਨਾ, ਉਹਦੀਆਂ ਕਿਰਨਾਂ ਵੀ ਨਾ ਕਿਤੇ ਨਾ ਕਿਤੇ ਸਾੜ ਦਿੰਦੀਆਂ ਨੇ, ਲਗਾਤਾਰ ਖਲੋਤੇ ਰਹੋ। ਸਕਿਨ ਸੜਦੀ ਹੈ ਨਾ ਸਾਡੀ, ਅੱਗ ਵਰਗਾ ਕੱਪੜਾ ਹੋ ਜਾਂਦਾ ਵਾ ਅਗਰ ਪਿਆ ਰਵੇ ਧੁੱਪੇ। ਹਰ ਚੀਜ਼ ਦਾ ਮਤਲਬ ਹੈਗਾ ਵਾ। ਸਾਨੂੰ ਦੁਨੀਆ 'ਚ ਨਾ ਸਭ ਕੁਛ, ਕਿਤੇ ਵੀ ਤੁਸੀਂ ਦੇਖ ਲਓ ਨਾ, ਚੰਗੀ ਤਰ੍ਹਾਂ ਦੇਖੋ ਉਹਨੂੰ, ਗੌਰ ਨਾਲ ਦੇਖੋਗੇ ਨਾ, ਤੁਹਾਨੂੰ ਉਹਦੇ 'ਚ ਉਹਦਾ ਮਤਲਬ ਪਤਾ ਲੱਗੇਗਾ। ਇਹ ਪਿਆਰ ਵਿਆਰ ਦੇ ਚੱਕਰਾਂ 'ਚ ਨਹੀਂ ਪੈਣਾ ਬੇਟਾ। ਦਿਲ ਆ ਗਿਆ ਬਸ, ਚੀਜ਼ ਚੰਗੀ ਲੱਗਣ ਲੱਗ ਪਏ ਨਾ ਕੋਈ, ਦਿਲ ਆ ਗਿਆ। ਕਿਉਂਕਿ ਉਸ ਪਲ ਨਾ ਤੁਹਾਨੂੰ ਆਪਣੇ ਕਿਸੇ ਦੀ ਵੀ ਗੱਲ ਚੰਗੀ ਨਹੀਂ ਲੱਗਣੀ, ਉਹ ਗਲਤ ਕਹਿ ਰਹੇ, ਬਸ ਇਹੀ ਕਹੇਂਗੀ ਕਿ ਮੈਂ ਉਹਨੂੰ ਜਾਣਦੀ ਹਾਂ, ਮੈਂ ਉਹਦੇ ਨਾਲ ਵਰਤੀ ਹਾਂ, ਮੈਂ ਉਹਨੂੰ ਸੁਣਿਆ, ਮੈਂ ਉਹਨੂੰ ਸਮਝਿਆ। ਕੰਪਰੋਮਾਈਜ਼ ਹੋ ਜਾਏਗਾ। ਤੂੰ ਨਹੀਂ ਕਰੇਂਗੀ ਤਾਂ ਉਹ ਕਰੇਗਾ, ਉਹ ਨਹੀਂ ਕਰੇਗਾ ਤਾਂ ਤੂੰ ਕਰੇਂਗੀ। ਪਿਆਰ ਨਹੀਂ ਹੁੰਦਾ। ਮੇਰੇ ਰਿਸ਼ਤੇ ਤੋਂ ਸਿੱਖ ਲਾ, ਥੋੜਾ ਜਿਹਾ ਸਿੱਖ ਲਾ, ਜ਼ਿਆਦਾ ਨਹੀਂ ਨਾ, ਥੋੜਾ ਜਿਹਾ ਸਿੱਖ ਲਾ। ਖੁਸ਼ ਰਹਿਣਾ ਨਾ, ਇਹਨਾਂ ਕੰਮਾਂ 'ਚ ਨਾ ਪੈ। ਬਸ ਅੱਗੋਂ ਤੇਰੀ ਮਰਜ਼ੀ। ਮੈਂ ਤਾਂ ਉਹ ਹੱਕ ਹੀ ਨਹੀਂ ਰੱਖਦੀ ਹੁਣ ਕਿ ਮੈਂ ਕਿਸੇ ਨੂੰ ਸਮਝਾ ਵੀ ਪਾਵਾਂ। ਆਪ ਇੰਨੀਆਂ ਗਲਤੀਆਂ ਕਰ ਚੁੱਕੀ ਹਾਂ, ਕਿਸੇ ਨੂੰ ਕੀ ਸਲਾਹ ਦੇਵਾਂਗੀ। ਬਾਕੀ ਕੋਈ ਗੱਲ ਨਹੀਂ, ਫਿਰ ਵੀ ਮਾਸੀ ਜੀ ਨਾਲ ਮੈਂ ਗੱਲ ਕਰਾਂਗੀ। ਸਿਆਣੇ ਨੇ, ਇੱਕ ਉਮਰ ਹੰਢਾਈ ਹੈ, ਬੜਾ ਕੁਛ ਉਹਨਾਂ ਨੂੰ ਪਤਾ ਹੈ। ਇੰਨਾ ਨਾ ਸੋਚ, ਇਹ ਮੇਰੇ ਮਨ ਦੀਆਂ ਗੱਲਾਂ ਸੀ, ਮੈਂ ਤੇਰੇ ਅੱਗੇ ਰੱਖਤੀਆਂ। ਤੂੰ ਉਹਨੂੰ ਸੰਭਾਲਣਾ ਹੈ ਕਿ ਵੇਖ ਕੇ ਛੱਡ ਦੇਣਾ ਹੈ, ਅਣਸੁਣਾ ਕਰਨਾ ਹੈ, ਇਹ ਤੈਨੂੰ ਪਤਾ ਹੋਵੇ। ਲੈ, ਮੰਮੀ ਵੀ ਆ ਗਈ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਹੋਰ ਪੁੱਤ, ਠੀਕ ਆ?
ਹਾਂ, ਮੈਂ ਠੀਕ ਹਾਂ, ਤੁਸੀਂ ਠੀਕ ਹੋ?
ਹਾਂ, ਮੈਂ ਠੀਕ ਆ।
ਪਰ ਮੰਮੀ, ਤੁਸੀਂ ਤੇ ਸ਼ਾਮਾਂ ਨੂੰ ਆਣਾ ਸੀ ਨਾ ਅੱਜ।
ਤੇ ਉਹ ਪੁੱਤ ਫਿਰ ਬੱਸ ਉੱਥੋਂ ਜਲਦੀ ਤੁਰ ਪਈ ਨਾ ਤੇ ਟਾਈਮ ਨਾਲ ਪਹੁੰਚ ਗਏ।
ਕਿੱਦਾਂ ਦੇ ਦਰਸ਼ਨ ਫਿਰ ਮੰਮੀ?
ਬਹੁਤ ਵਧੀਆ। ਜੋ ਮੇਰੇ ਮਨ ਦੀ ਤਮੰਨਾ ਸੀ ਨਾ, ਉਹ ਵਾਹਿਗੁਰੂ ਨੇ ਪੂਰੀ ਕਰਤੀ ਤੇ ਖੁਸ਼ੀਆਂ ਹੀ ਖੁਸ਼ੀਆਂ, ਹਨਾ।
ਚਲੋ ਮੰਮੀ, ਸਾਰਾ ਕੁਝ ਠੀਕ ਹੀ ਹੋਣਾ ਚਾਹੀਦਾ।
ਚਾਹ ਪੀ ਜੇ? ਮੈਂ ਚਾਹ ਬਣਾ ਕੇ ਆਈ ਥੱਲੇ।
ਤੇ ਭਾਬੀ ਨੂੰ ਕੁਛ ਖਵਾਇਆ ਹੀ ਕਿ ਨਹੀਂ? ਬੈਠੀ ਗੱਲਾਂ ਮਾਰਨ ਡਈ ਆ।
ਖਵਾਇਆ, ਵੇਖੋ ਲਿਆ ਕੇ ਦਿੱਤਾ, ਜਿਹੜੀ ਚੀਜ਼ ਮੰਗਦੇ। ਉਦੋਂ ਦੇ ਮੈਂ ਇਹੋ ਖਿਆਲ ਰੱਖਣ ਦੀ, ਆਪ ਤੁਸੀਂ 7 ਦਿਨ ਦਾ ਕਹਿ ਕੇ 10 ਦਿਨ ਲਾ ਕੇ ਆਏ ਜੇ।
ਤੇ ਤੂੰ ਹੀ ਰੱਖਣਾ ਸੀ, ਅਹਿਸਾਨ ਕੀਤਾ।
ਰੱਖਣਾ ਪੈਣਾ ਸੀ। ਖੁਸ਼ੀ ਜੋ ਇੰਨੀ ਸਾਨੂੰ।
ਆਹੋ, ਇਹੋ ਤੇ ਗੱਲ ਹੈ ਨਾ।
ਇਹਨੇ ਮੇਰਾ ਬਹੁਤ ਧਿਆਨ ਰੱਖਿਆ।
ਚੱਲ ਚੰਗਾ।
ਇੱਕ ਮਿੰਟ ਵੀ ਇਹ ਮੈਨੂੰ ਇਕੱਲਿਆਂ ਨਹੀਂ ਛੱਡਦੀ। ਤੁਹਾਨੂੰ ਪਤਾ ਹੈ, ਪਿਛਲੇ 10 ਦਿਨ ਤੋਂ ਕਾਲਜ ਵੀ ਨਹੀਂ ਜਾ ਰਹੀ, ਸਾਰਾ ਦਿਨ ਮੇਰੇ ਕੋਲ ਰਹਿੰਦੀ ਹੈ।
ਚੱਲ ਕੋਈ ਗੱਲ ਨਹੀਂ।
ਮੈਂ ਕਿਹਾ ਜੇ ਭਾਬੀ ਨੇ ਕੋਈ ਆ ਕੇ ਸ਼ਿਕਾਇਤ ਕਰ ਦਿੱਤੀ ਨਾ ਤੁਹਾਨੂੰ, ਤੇ ਤੁਸੀਂ ਬਾਅਦ ਚ ਮੈਨੂੰ ਕਹਿਣਾ ਵਾ, ਧਿਆਨ ਨਹੀਂ ਰੱਖਿਆ।
ਚੱਲ ਚੰਗਾ ਕੀਤਾ। ਹੋਰ ਪੁੱਤ?
ਬਸ ਠੀਕ ਹੈ। ਕਰਨ ਕਿੱਥੇ ਗਏ ਜੇ?
ਉਹ ਆ ਜਾਂਦਾ, ਉਹ ਨਾ ਮੈਨੂੰ ਛੱਡ ਕੇ ਤੇ ਕਹਿੰਦਾ ਮੈਂ ਆਉਣਾ ਮੰਮੀ। ਆ ਜਾਏਗਾ, ਕੋਈ ਨੀ, ਤੂੰ ਉਹਦੀ ਨਾ ਟੈਨਸ਼ਨ ਲੈ।
ਠੀਕ ਹੈ।
ਜਿਹੜੀ ਰੱਬ ਨੇ ਏਡੀ ਵੱਡੀ ਦਾਤ ਦੇਣੀ ਹੈ ਨਾ, ਬਸ ਉਹਦੇ ਵੱਲ ਧਿਆਨ ਰੱਖ ਤੂੰ।
ਹਾਂਜੀ, ਮਾਸੀ ਜੀ ਥੱਲੇ ਹੀ ਨੇ?
ਹਾਂ।
ਚਲੋ ਫਿਰ ਥੱਲੇ ਚਲਦੇ ਹੌਲੀ ਹੌਲੀ।
ਹਾਂ, ਚਲੋ।
ਹਾਂ, ਚੱਲ ਲੈ ਕੇ ਇਹਨੂੰ ਥੱਲੇ।
ਹਾਂਜੀ।
ਤੇ ਜੋ ਖਾਣਾ ਨਾ, ਤੇ ਉਹ ਬਣਾ ਕੇ ਤੇ ਦੇ ਇਹਨੂੰ।
ਠੀਕ ਹੈ, ਚਲਾਓ ਚਲੀਏ ਫਿਰ।
ਚਲੋ।
ਦੀਦੀ, ਕਿਵੇਂ ਦੇ ਰਹੇ ਦਰਸ਼ਨ ਮੇਲੇ ਫਿਰ?
ਬਹੁਤ ਵਧੀਆ ਜੋਤੀ, ਬਹੁਤ ਵਧੀਆ।
ਕੀ ਮੰਗਿਆ ਫਿਰ?
ਲੈ, ਤੈਨੂੰ ਪਤਾ ਹੀ ਆ, ਸਾਰਾ ਘਰ ਬਾਰ ਜੋ ਮਾਲਕ ਕੋਲੋਂ ਮੰਗਿਆ, ਉਹਨੇ ਦੇ ਦਿੱਤਾ। ਵਧੀਆ ਹੋ ਗਿਆ ਤੇ ਮਨ ਨਿਹਾਲੋ ਨਿਹਾਲ ਹੋ ਗਿਆ। ਦਰਸ਼ਨ ਮੇਲੇ ਵਧੀਆ ਹੋ ਗਏ।
ਚੱਲ, ਦਰਸ਼ਨ ਮੇਲੇ ਤਾਂ ਵਧੀਆ ਹੋ ਗਏ, ਪਰ ਮੈਂ ਵੇਖਦੀ ਆਂ, ਜਿਸ ਨਜ਼ਰ ਨਾਲ ਤੂੰ ਵੇਖਦੀ ਆਂ ਨਾ, ਉਸ ਹਿਸਾਬ ਨਾਲ ਸਾਰਾ ਕੁਝ ਠੀਕ ਹੋ ਗਿਆ।
ਹਾਂ।
ਪਰ ਜਿਸ ਨਜ਼ਰ ਨਾਲ ਮੈਂ ਵੇਖਦੀ ਆਂ ਨਾ, ਕੁਝ ਵੀ ਠੀਕ ਨਹੀਂ ਹੋਇਆ ਹਲੇ ਪ੍ਰੋਪਰ।
ਹੈਂ?
ਹਾਂ।
ਇਹ ਕੀ ਗੱਲ ਹੋਈ ਜੋਤੀ? ਕਿੱਦਾਂ ਦੀਆਂ ਗੱਲਾਂ ਕਰਨ ਡਈ ਏਂ?
ਵੇਖ ਦੀਦੀ, ਜੇ ਨਾ ਮੈਂ ਜਾਵਾਂ ਸੁੱਖ ਵੱਲ, ਤੇ ਸੁੱਖ ਦੀ ਲਾਈਫ ਵੇਖੀ ਐ ਤੂੰ, ਹੈਨਾ, ਕਿ ਹਰਮਨ ਆਈ ਹੋਈ ਐ, ਹਰਮਨ ਪ੍ਰੋਪਰਲੀ ਗੱਲ ਨਹੀਂ ਕਰਦੀ ਕਿਸੇ ਨਾਲ ਵੀ, ਅੰਜੂ ਨਾਲ ਤਾਂ ਬਿਲਕੁਲ ਵੀ ਨਹੀਂ। ਜੇ ਉਹਦੇ ਵੱਲੋਂ ਕਰੀਏ ਗੱਲ, ਕਰਨ ਵੱਲੋਂ, ਉਹ ਅੰਜੂ ਵੱਲ ਨਹੀਂ ਚੱਜ ਨਾਲ ਗੱਲ ਕਰਦਾ, ਤੇ ਕੀ ਤੇਰੀ ਜ਼ਿੰਦਗੀ ਸਹੀ ਹੋ ਗਈ?
ਜੋਤੀ, ਮੈਂ ਤੇ ਨਾ ਉਹ ਵਾਹਿਗੁਰੂ ਤੇ ਡੋਰੀਆਂ ਸੁੱਟੀਆਂ, ਕੋ ਤੇਰੇ ਪੈਰਾਂ ਪਿੱਛੇ ਮੇਰੀ ਭੈਣ ਨੇ ਇੰਨੀ ਹਮਦਰਦੀ ਕੀਤੀ ਮੇਰੇ ਨਾਲ, ਤੇ ਮੇਰਾ ਮਨ ਤੇ ਇਹੋ ਹੀ ਕਹਿੰਦਾ ਵੀ ਸਭ ਕੁਝ ਠੀਕ ਹੋ ਗਿਆ। ਹੁਣ ਵਿਚਲੀ ਗੱਲ ਤੂੰ ਦੱਸ, ਕੀ ਗੱਲ ਹੈ ਜੋਤੀ?
ਮੇਰੀ ਗੱਲ ਸੁਣ ਦੀਦੀ, ਕਾਗਜ਼ ਮੈਂ ਤਿਆਰ ਕਰਵਾਤੇ ਆ ਸਾਰੇ। ਉਹ ਕਹਿੰਦਾ ਹੈ ਕਰਨ ਇੱਕੋ ਜਿੱਦ ਤੇ ਆ ਕਿ ਕਾਗਜ਼ ਜਿਹੜੀ ਹੈ ਨਾ ਪ੍ਰਾਪਰਟੀ, ਉਹ ਕਰੋ ਮੇਰੇ ਨਾਂ, ਫੇਰ ਮੈਂ ਵੇਚਾਂਗਾ, ਮੈਂ ਮਾਂ ਨੂੰ ਲੈ ਕੇ ਕਚਹਿਰੀ ਨਹੀਂ ਜਾਣਾ, ਮੇਰੀ ਇੱਜ਼ਤ ਨਹੀਂ ਰਹਿੰਦੀ। ਬੰਦਾ ਪੁੱਛੇ ਵੀ ਜਦੋਂ ਤੂੰ ਆ ਜੂਏ ਖੇਡੇ ਆ, ਉਦੋਂ ਤੇਰੀ ਇੱਜ਼ਤ ਸੀ, ਹੈਂ? ਅੱਜ ਤੂੰ ਪ੍ਰਾਪਰਟੀ ਆਪ ਵੇਚਣੀ ਆ, ਇਸ ਲਈ ਪਹਿਲੇ ਮੇਰੇ ਨਾਂ ਕਰੋ। ਤੇ ਹੁਣ ਫਿਰ ਮੈਂ ਉਹਦੀ ਜਿੱਦ 'ਚ ਮੰਨ ਕੇ ਤੇ ਕਾਗਜ਼ ਤਿਆਰ ਕਰਵਾ ਤੇ, ਸਾਈਨ ਤਾਂ ਦੀਦੀ ਤੇਰੇ ਹੀ ਹੋਣੇ ਆ। ਮੈਂ ਥੋੜੀ ਕਰ ਦੇਣੀ ਆ।
ਮੈਨੂੰ ਤੇ ਜੋਤੀ ਕੁਛ ਪਤਾ ਨਹੀਂ, ਜਿਵੇਂ ਤੂੰ ਕਹੇਂਗੀ, ਜੋ ਕਹੇਂਗੀ ਮੇਰੀ ਭੈਣ, ਮੈਂ ਤੇ ਉਦਾਂ ਕਰਨ ਨੂੰ ਤਿਆਰ।
ਤੇ ਫਿਰ ਹੁਣ ਵੇਖ ਨਾ, ਅੰਜੂ ਦੀ ਵੀ ਹਾਲਤ ਉਹੋ ਜਿਹੀ ਹੈ ਤੇ ਆਪਾਂ ਨੂੰ ਕੋਈ ਨਾ ਕੋਈ ਡਿਸੀਜਨ ਤਾਂ ਲੈਣਾ ਹੀ ਪੈਣਾ ਸੀ। ਉਹ ਵੀ ਟੈਨਸ਼ਨ ਲੈਂਦੀ ਹੈ ਕਰਜ਼ੇ ਦੀ, ਕਦੀ ਕਹਿ ਦਿੰਦੀ ਹੈ ਮੈਂ ਪੇਕਿਓ ਲੈ ਲੈਣੀ ਆ। ਮੈਂ ਕਹਿੰਦੀ ਨਹੀਂ, ਪੇਕਿਓ ਪੁਕਿਓ ਨਹੀਂ ਅਸੀਂ ਲੈਣਾ, ਵੀ ਠੀਕ ਹੈ, ਜੇ ਜੂਏ ਇਹਨੇ ਖੇਡੇ ਆ ਤੇ ਭੁਗਤਾਂਗੇ ਵੀ ਅਸੀਂ, ਪੇਕੇ ਕਿਉਂ ਭੁਗਤਣ ਵਿਚਾਰੇ।
ਮਸਾਂ ਤੇ ਰੱਬ ਕੋ ਸੁੱਖਣਾ ਸੁੱਖ ਸੁੱਖ ਆ ਟਾਈਮ ਆਇਆ ਹਨਾ।
ਹਾਂ।
ਤੇ ਹੁਣ ਮੈਂ ਕਹਿੰਨੀ ਵਾਹਿਗੁਰੂ ਚੱਲ ਤੋੜ ਨਿਭਾਵੇ।
ਇਹ ਗੱਲ ਹੈ ਨਾ ਦੀਦੀ, ਵੇਖ ਮੈਂ ਵੀ ਨਾ ਆਪਣੀ ਟਿਕਟ।
ਚਾਹ ਬਣਾਵਾਂ?
ਆਹੋ, ਬਣਾ ਲੈ ਚਾਹ।
ਹਾਂਜੀ। ਮੰਮੀ, ਤੁਸੀਂ ਪੀਣੀ ਨਾ?
ਪੀ ਲਾਂ। ਵਰਤ।
ਹਾਂਜੀ।
ਇੱਧਰ ਗੱਲ ਸੁਣ ਮੇਰੀ, ਉਰੇ ਆ ਪੁੱਤ। ਉਹਨੂੰ ਨਾ ਚਾਹ ਦੇਈਂ ਭਾਬੀ ਨੂੰ।
ਕਿਉਂ?
ਨਹੀਂ, ਮੈਂ ਨਾ ਅਲਮਾਰੀ 'ਚ ਕੱਪੜੇ ਰੱਖਣ ਡਈ ਆ ਤੇ ਉਹਦਾ ਡੱਬਾ ਉਦਾਂ ਹੀ ਪਿਆ ਪ੍ਰੋਟੀਨ ਦਾ, ਤੇ ਤੂੰ ਸਵਾਹ ਦਾ ਧਿਆਨ ਰੱਖਦੀ ਐ, ਉਹ ਤੇ ਤੂੰ ਦਿੱਤਾ ਨੀ ਉਹਨੂੰ, ਚਾਵਾਂ ਹੀ ਦੇਈ ਗਈ ਹੋਣੀ।
ਪਰ ਮੰਮੀ, ਉਹ ਕਹਿੰਦੀ ਜਦੋਂ ਮੈਂ ਉਹ ਡੱਬੇ ਨਾਲ ਕੁਝ ਖਾਵਾਂ ਪੀਵਾਂ ਜਾਂ ਕੁਝ ਖਾਵਾਂ ਤੇ ਮੈਨੂੰ ਉਲਟੀ ਹੋਣ ਪੈਂਦੀ।
ਕੋਈ ਗੱਲ ਨਹੀਂ, ਆ ਜਾਏਗੀ ਭੋਰਾ ਉਲਟੀ ਤੇ ਕੁਛ ਨਹੀਂ ਹੋ ਚੱਲਿਆ, ਪਰ ਉਹੋ ਹੀ ਦਈ ਉਹਨੂੰ।
ਠੀਕ ਹੈ, ਮੈਂ ਕਹਿ ਦੇਣੀ ਭਾਬੀ ਨੂੰ।
ਚੱਲ ਜਾ। ਕਿਹੜੀਆਂ ਸੋਚਾਂ 'ਚ ਪੈ ਗਈ ਆ?
ਕੁਛ ਨਹੀਂ ਦੀਦੀ, ਛੱਡੋ ਤੁਸੀਂ ਬਾਕੀ ਗੱਲਾਂ।
ਨਹੀਂ।
ਮੈਨੂੰ ਇਹ ਦੱਸੋ ਵੀ ਮੈਂ ਸੋਚਦੀ ਆਂ ਵੀ ਇਹਦਾ ਵੀ ਵਿਆਹ ਕਰ ਦਈਏ।
ਤੇ ਹਜੇ ਤੇ ਜੋਤੀ ਪੜ੍ਹਨ ਡਈ ਹੈ।
ਜਦੋਂ ਨਾ ਬੱਚੇ ਦਾ ਧਿਆਨ ਭਟਕ ਜਾਂਦਾ ਹੈ ਨਾ, ਉਦੋਂ ਪੜ੍ਹਾਈਆਂ 'ਚ ਧਿਆਨ ਤੇ ਨਹੀਂ ਲੱਗਦੇ। ਤੂੰ ਇਹ ਸੋਚ ਕਿ ਜੇ ਬੱਚਾ ਤੋਰੀ ਅਲੱਗ ਲੀਹ ਤੇ ਪਿਆ ਏ, ਹੈਂ, ਤੇ ਫਿਰ ਉਹਦਾ ਵਿਆਹ ਕਰਕੇ ਨਾ ਉਹਨੂੰ ਫਾਹ ਵੱਢ ਦੇਣਾ ਚਾਹੀਦਾ, ਆਪੇ ਕਰਦੀ ਰਹੂ ਪੜ੍ਹਾਈਆਂ।
ਜੋਤੀ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆਂ? ਫਾਹ ਵੱਢਣਾ, ਯੇ ਵੋ ਕਰ ਦੇਣਾ ਚਾਹੀਦਾ। ਕੀ ਗੱਲ ਹੋਈ? ਮੇਰੇ ਮਗਰੋਂ ਕੋਈ ਗੱਲ ਹੋਈ ਆ?
ਦੀਦੀ, ਤੂੰ ਤਾਂ ਬੜੀ ਸਿਆਣੀ ਆ, ਤੈਨੂੰ ਤਾਂ ਸਭ ਕੁਛ ਸਹੀ ਲੱਗਦਾ ਤੇ ਤੈਨੂੰ ਕੁਛ ਸਮਝ ਵੀ ਨਹੀਂ ਆਂਦਾ। ਹੈਂ, ਤੈਨੂੰ ਲੱਗਦਾ ਹੈ ਕਿ ਤੇਰੀ ਕੁੜੀ ਪੜ੍ਹਾਈ 'ਚ ਹੈ।
ਹਾਂ।
ਪਰ ਪੜ੍ਹਾਈ 'ਚ ਨਹੀਂ ਹੈ।
ਹਾਂ।
ਉਹਦਾ ਧਿਆਨ ਕਿਤੇ ਹੋਰ ਹੀ ਘੁੰਮਦਾ ਹੈ, ਤੇ ਜੇ ਉਧਰੋਂ ਹਟਾ ਵੀ ਦਵਾਂਗੇ ਨਾ, ਤੇ ਉਹਦਾ ਕਿਤੇ ਹੋਰ ਧਿਆਨ ਹੋ ਜਾਏਗਾ। ਇਸ ਲਈ ਮੈਂ ਇਹੀ ਚਾਹੁੰਦੀ ਆ ਕਿ ਜਿੱਥੇ ਉਹ ਚਾਹੁੰਦੀ ਹੈ ਨਾ, ਤੇ ਆਪਾਂ ਉੱਥੇ ਉਹਦਾ ਫਾਹ ਵੱਢ ਦਈਏ।
ਫਾਹ ਵੱਢ ਦਈਏ।
ਪੜ੍ਹਾਈ ਪੜੂਈ 'ਚ ਨਹੀਂ ਹੈਗਾ ਉਹਦਾ ਧਿਆਨ ਹੁਣ, ਹੁਣ ਉਹਦਾ ਧਿਆਨ ਹੋਰ ਹੀ ਪਾਸੇ ਤੁਰਿਆ ਫਿਰਦਾ ਈ।
ਹੋਰ ਪਾਸੇ ਤੁਰਿਆ ਫਿਰਦਾ। ਕੀ ਕਹਿਣਾ ਚਾਹੁੰਨੀ ਆ? ਸਿੱਧੀ ਤਰ੍ਹਾਂ ਦੱਸ ਮੈਨੂੰ।
ਇੱਕ ਤਾਂ ਨਾ ਹਰ ਗੱਲ ਤੇ ਤੇਰੇ ਕੋਲ ਇੱਕੋ ਹੀ ਜਵਾਬ, ਕੀ ਕਹਿਣਾ ਚਾਹੁੰਨੀ ਹੈ, ਕੀ ਕਹਿਣਾ ਚਾਹੁੰਨੀ। ਦੀਦੀ, ਸਮਝ ਲਿਆ ਕਰ ਛੋਟੀ ਗੱਲ ਗੱਲ ਕੀਤਿਆਂ ਵੀ।
ਤੇ ਮੈਨੂੰ ਨਹੀਂ ਸਮਝ ਲੱਗੀ ਤੇ ਤਾਂ ਹੀ ਤੇ ਦੁਬਾਰਾ ਪੁੱਛਣ ਡਈ ਤੇਰੇ ਕੋਲ।
ਚੱਲ ਸੁਣ ਲੈ ਫਿਰ।
ਤੂੰ ਮੈਨੂੰ ਘੁੰਮ ਘੁਮਾ ਕੇ ਦੱਸਣ ਡਈ, ਸਿੱਧੀ ਤਰ੍ਹਾਂ ਗੱਲ ਕਰ।
ਸਿੱਧੀ ਤਰ੍ਹਾਂ ਸੁਣ ਲੈ ਹੁਣ ਫਿਰ।
ਹਾਂ।
ਇਹਦੀ ਕਲਾਸ 'ਚ ਮੁੰਡਾ ਹੀ।
ਹੈਂ?
ਹਾਂ, ਤੇ 2 ਮਹੀਨੇ ਹੋਏ ਹੀ ਇਹਨਾਂ ਦੀ ਫਰੈਂਡਸ਼ਿਪ ਨੂੰ, ਹੈ ਤੇ ਉਹਦੇ ਪਿੱਛੇ ਤੁਰੀ ਫਿਰਦੀ ਉਹ।
ਇਹਨੂੰ ਤੇ ਜਰਾ ਨਾ ਮੈਂ ਪੁੱਛਦੀ ਆ।
ਕੀ ਕਰੇਂਗੀ, ਕੀ ਕਰੇਂਗੀ, ਕੀ ਪੁੱਛ ਲੇਂਗੀ ਉਹਨੂੰ? ਵੇਖ ਲਿਆ ਮੁੰਡਾ ਉਹਨੇ, ਜਿਹਨੇ ਕਰਨ ਦੀ ਜਾਨ ਬਚਾਈ ਸੀ ਨਾ, ਉਹ ਮੁੰਡਾ ਹੀ।
ਹਾਂ। ਵੇ ਜੋਤੀ, ਜੇ ਉਹਨੇ ਜਾਨ ਬਚਾਈ ਤੇ ਉਸ ਮੁੰਡੇ ਨਾਲ ਹੀ ਤੋਰ ਦਾਂਗੇ, ਉਹਦੇ ਮਗਰ ਹੀ ਤੁਰ ਪੂਗੀ। ਇਹ ਤੇ ਕੋਈ ਗੱਲ ਨਹੀਂ ਬਣਦੀ। ਮੇਰੇ ਬੱਚਿਆਂ ਦੀ ਕੋਈ ਇੱਜ਼ਤ ਨਹੀਂ ਭਰਾਵਾਂ ਉਹਦਿਆਂ ਦੀ ਹੈਗੀ।
ਦੀਦੀ, ਜਾਨ ਤਾਂ ਉਹਨੇ ਬਾਅਦ ਚ ਬਚਾਈ, ਇਹਨਾਂ ਦੀ ਪਹਿਲੇ ਤੋਂ ਹੀ ਇਹਨਾਂ ਦੀ ਗੱਲਬਾਤ ਸੀਗੀ, ਪਰ ਉਹਨੇ ਇਹਨੂੰ ਦੱਸਿਆ ਹੋਇਆ ਸੀਗਾ ਸਿਮਰਤ ਨੇ, ਤੇ ਤਾਂ ਕਰਕੇ ਉਹਨੂੰ ਪਤਾ ਲੱਗ ਗਿਆ ਵੀ ਇਹ ਉਹੀ ਭਰਾ, ਉਹਦਾ ਭਰਾ ਹੀ ਹੈਗਾ, ਤੇ ਉਹਨੇ ਚਲੋ ਜਾਨ ਬਚਾਤੀ ਹੈ। ਸੁੱਖ ਨਾਲ ਵੀ ਮੈਂ ਕਰ ਲਈ ਹੈ ਗੱਲ ਸਾਰੀ, ਉਹ ਮੁੰਡੇ ਨੂੰ ਵੀ ਬੁਲਾਇਆ ਸੀ, ਉਹਦੇ ਨਾਲ ਵੀ ਗੱਲ ਕੀਤੀ ਹੈ, ਸੁੱਖ ਨਾਲ ਵੀ ਕਰ ਲਈ ਹੈ, ਕਰਨ ਨਾਲ ਵੀ ਕੀਤੀ ਹੈ, ਤੇ ਕਰਨ ਉੱਡ ਉੱਡ ਕੇ ਪੈਂਦਾ ਸੀ, ਉਹਦੀ ਤਾਂ ਮੈਂ ਮੰਨੀ ਨਹੀਂ, ਮੈਂ ਨਹੀਂ ਨਾ ਸੁਣਨੀ ਉਹਦੀ ਗੱਲ। ਸੁੱਖ ਸਿਆਣਾ ਹੈ, ਸੁੱਖ ਨੇ ਸਮਝਾਤਾ ਹੈ। ਉਹ ਕਹਿੰਦਾ ਵੀ ਜਿਵੇਂ ਮਾਸੀ ਜੀ ਤੁਸੀਂ ਕਹੋਗੇ ਨਾ, ਉਵੇਂ ਕਰ ਦਿਆਂਗੇ। ਮੈਂ ਤਾਂ ਕਹਿੰਨੀ ਆ ਕਿ ਉਹਦੇ ਘਰਦਿਆਂ ਨਾਲ ਗੱਲ ਕਰਕੇ ਨਾ, ਉਹ ਕਹਿੰਦਾ ਸੀ ਮੈਂ ਵੀਡੀਓ ਕਾਲ ਤੇ ਗੱਲ ਕਰਾ ਦਾਂਗਾ, ਗੱਲ ਕਰਕੇ ਤੇ ਇਹਦਾ ਚੁੰਨੀ ਚੜਾਵਾ ਕਰੋ ਤੇ ਕੰਮ ਮੁਕਾਓ।
ਪਰ ਜੋਤੀ, ਇਹ ਤਾਂ ਗੱਲ ਠੀਕ ਆ, ਮੁੰਡਿਆਂ ਦੀ ਕੋਈ ਇੱਜ਼ਤ ਨਹੀਂ ਮੇਰਿਆਂ ਦੀ, ਸਾਡੇ ਘਰ ਦੀ ਕੋਈ ਇੱਜ਼ਤ ਨਹੀਂ।
ਮੈਂ ਇੱਜ਼ਤ ਬਚਾਉਣ ਲਈ ਤਾਂ ਕਹਿਣ ਨਹੀਂ ਆ ਕਿ ਮੁੰਡਿਆਂ ਦੀ ਇੱਜ਼ਤ ਬਣੀ ਰਵੇ, ਕੱਲ ਨੂੰ ਪੱਗ ਰੋਲ ਕੇ ਚਲੀ ਜਾਵੇਗੀ ਭਰਾਵਾਂ ਦੀ ਤੇ ਫੇਰ ਬਹੁਤ ਵਧੀਆ।
ਇਹ ਜੋਤੀ, ਇਹੋ ਜਿਹੀ ਧੀ ਨੂੰ ਕੀ ਕਰਨਾ? ਇਹੋ ਜਿਹੀ ਧੀ ਨੂੰ ਤਾਂ ਜਾਨੋਂ ਮਾਰ ਦੇਣਾ ਚਾਹੀਦਾ।
ਕੀ ਕਰੇਂਗੀ ਜਾਨੋਂ ਮਾਰ ਕੇ? ਹਰ ਚੀਜ਼ ਦਾ ਨਾ ਹੱਲ ਕੱਢ ਕੇ ਰੱਖਿਆ ਏ। ਇਸੇ ਕਰਕੇ ਮੈਨੂੰ ਪਤਾ ਸੀ ਤੇਰੇ ਤੋਂ ਬਰਦਾਸ਼ਤ ਨਹੀਂ ਹੋਣਾ, ਇਸੇ ਕਰਕੇ ਤੈਨੂੰ ਆਈ ਨੂੰ ਆਰਾਮ ਨਾਲ ਗੱਲ ਕੀਤੀ ਹੈ ਹੁਣ ਮੈਂ। ਅੱਜ ਕੱਲ ਬੱਚਿਆਂ ਦੇ ਆ ਖੂਨ ਗਰਮ, ਐਵੇਂ ਨਹੀਂ ਜਾਣੀਏ ਕੁਝ ਕਰ ਲਵੇ, ਉਹਦੇ ਨਾਲ ਚੰਗਾ ਨਹੀਂ ਹੈ ਵੀ ਅਸੀਂ ਆਪਣੇ ਹੱਥੀਂ ਤੋਰ ਦਈਏ।
ਜੋਤੀ, ਮੇਰਾ ਤੇ ਮਨ ਨਾ ਖੱਟਾ ਹੋ ਗਿਆ ਤੇਰੀਆਂ ਗੱਲਾਂ ਸੁਣ ਕੇ।
ਜਿਵੇਂ ਮਰਜ਼ੀ ਹੋਵੇ ਦੀਦੀ, ਹੁਣ ਜਿਹੜਾ ਕੰਮ ਹੈ ਉਹ ਕਰਨਾ ਤਾਂ ਪੈਣਾ ਹੀ ਆ ਆਪਾਂ ਨੂੰ, ਤੇ ਮਿਲ ਕੇ ਹੀ ਕਰਨਾ ਹੈ। ਤੇ ਮੇਰੀ ਇੱਕ ਗੱਲ ਹੋਰ ਸੁਣ ਦੀਦੀ, ਮੇਰੀ ਨਾ ਟਿਕਟ ਲੱਗੀ ਮੈਂ ਕਰਾਉਣ, ਅਰਜੈਂਟਲੀ ਮੈਨੂੰ ਜਾਣਾ ਪੈ ਰਿਹਾ। ਉੱਥੇ ਨਾ ਬੇਟੇ ਲਈ ਰਿਸ਼ਤਾ ਆਇਆ ਬੜਾ ਵਧੀਆ, ਤੇ ਉਹ ਚਲੋ ਬੱਚੇ ਪਹਿਲਾਂ ਇਕੱਠੇ ਪੜ੍ਹਦੇ ਸੀ, ਫਿਰ ਇਕੱਠੇ ਜੌਬ ਕਰਦੇ ਆ, ਵਧੀਆ ਫੈਮਿਲੀ ਹੈ, ਤੇ 7 ਸਾਲ ਤੋਂ ਰਿਲੇਸ਼ਨ 'ਚ ਹੈ। ਜੇ 7 ਸਾਲ ਉਹਨਾਂ ਨੇ ਵਧੀਆ ਕੱਢ ਲਏ ਆ ਤੇ ਅੱਗੋਂ ਵੀ ਵਧੀਆ ਹੀ ਰਹਿਣਗੇ। ਤੇ ਫਿਰ ਬੱਚਿਆਂ ਦੀ ਮੰਨ ਕੇ ਚੱਲਣਾ ਪੈਂਦਾ, ਤੇ ਇਸ ਲਈ ਮੈਨੂੰ ਜਾਣਾ ਜ਼ਰੂਰੀ ਹੈ ਪੈਣਾ ਇੱਕ ਵਾਰੀ, ਤੇ ਮੈਂ ਫੇਰ ਆਉਂਗੀ।
ਜੋਤੀ, ਮੈਂ ਤਾਂ ਸੋਚਦੀ ਆ ਕਿੱਦਾਂ ਦਾ ਸਮਾਂ ਆ ਗਿਆ ਹਨਾ, ਬੱਚੇ ਕਿੰਨੀਆਂ ਆਪਣੀਆਂ ਮਨਮਤੀਆਂ ਕਰਦੇ ਆ, ਜਿੱਥੇ ਜੀ ਕਰਦਾ ਨਾ ਮਾਪਿਆਂ ਨੂੰ ਪੁੱਛਦੇ ਨਾ ਗਿੱਛਦੇ, ਪਰ ਉਹਨਾਂ ਨੂੰ ਨਾ ਬਾਅਦ ਚ ਰਿਜ਼ਲਟ ਦਾ ਪਤਾ ਲੱਗਦਾ ਵੀ ਕੀ ਹਾਲ ਹੁੰਦਾ।
ਗੱਲ ਤਾਂ ਸਹੀ ਹੈ ਦੀਦੀ ਤੁਹਾਡੀ, ਪਰ ਕੀ ਕਰੀਏ, ਅੱਜ ਕੱਲ ਦਾ ਜ਼ਮਾਨਾ ਹੀ ਐਵੇਂ ਦਾ ਹੈ ਕਿ ਜੇ ਬੱਚਿਆਂ ਦੀ ਮੰਨ ਕੇ ਚੱਲੀਏ ਤੇ ਸ਼ਾਇਦ ਕੋਈ ਸਹੀ ਰਿਜ਼ਲਟ ਮਿਲ ਜੇ ਸਾਨੂੰ, ਹੈਂ, ਸਹੀ ਡਿਸੀਜਨ ਸਮਝਿਆ ਜਾਂਦਾ ਹੈ। ਤੇ ਜੇ ਨਾ ਮੰਨ ਕੇ ਚੱਲੀਏ ਤੇ ਬੱਚੇ ਕੋਈ ਸਟੈਪ ਚੁੱਕ ਲੈਣ ਜਾਂ ਆਪ ਉਧਰੇ ਹੋ ਕੇ ਵਿਆਹ ਕਰਾ ਲੈਣ ਤੇ ਮਾਂ ਪਿਓ ਨੂੰ ਛੱਡ ਜਾਣ, ਤੇ ਮਾਂ ਪਿਓ ਕਿਹਦੇ ਜੋਗੇ ਫਿਰ?
ਚੱਲ ਛੱਡ ਇਹ ਗੱਲਾਂ, ਮੈਂ ਵੇਖਾਂ, ਮੈਨੂੰ ਨਾ ਦਰਵਾਜ਼ਾ ਖੜਕਦਾ ਲੱਗਦਾ, ਸੁੱਖ ਆ ਗਿਆ ਹੋਣਾ।
ਚੱਲ ਵੇਖੋ ਫਿਰ ਤੁਸੀਂ।
ਹਾਂਜੀ ਮਾਸੀ ਜੀ, ਮੇਰੀ ਗੱਲ ਸੁਣੋ। ਜਿਹੜਾ ਕਰਨ ਨੇ ਇੰਨਾ ਕਰਜ਼ਾ ਚੁੱਕਿਆ ਵਾ, ਉਹਦਾ ਕਿੱਦਾਂ ਕਰਨਾ ਹੈ? ਤੁਸੀਂ ਕੋਈ ਦੱਸੋ।
ਵੇਖ ਸੁੱਖ, ਕੋਈ ਨਾ ਕੋਈ ਹੱਲ ਤਾਂ ਕੱਢਣਾ ਹੀ ਪੈਣਾ ਆਪਾਂ ਨੂੰ।
ਉਹ ਤੇ ਮਾਸੀ ਜੀ ਕੱਢਣਾ ਹੀ ਪੈਣਾ ਵਾ, ਤਾਂ ਹੀ ਤੇ ਮੈਂ ਤੁਹਾਨੂੰ ਪੁੱਛਣ ਦਿਆਂ ਵਾਂ, ਦੱਸੋ ਕਿੱਦਾਂ ਕਰੀਏ ਫਿਰ? ਜਾਂ ਦੁਕਾਨ ਨੂੰ ਸੇਲ ਕਰੀਏ ਜਾਂ ਫਿਰ ਆਪਣੀ ਜਿਹੜੀ ਪ੍ਰਾਪਰਟੀ ਉਹ ਵਾਲੀ ਉਹਨੂੰ ਕਰੀਏ?
ਵੇਖ, ਦੁਕਾਨ ਸੇਲ ਕਰਤੀ ਨਾ ਤੇ ਇਨਕਮ ਬੰਦ ਹੋ ਜੂਗੀ, ਹੈਨਾ? ਇਸ ਲਈ ਮੇਰੇ ਹਿਸਾਬ ਨਾਲ ਉਹ ਜਿਹੜਾ ਘਰ ਹੈ ਨਾ,
ਹੂੰ ਹੂੰ।
ਉਹਦੇ ਨਾਲ ਕਰਜ਼ੇ ਲੱਥ ਵੀ ਜਾਣਗੇ ਤੇ ਜੇ ਕੁਛ ਦੁਕਾਨ ਦੇ ਵਿੱਚ ਸਮਾਨ ਸੌਦਾ ਪਾਣਾ ਵੀ ਚਾਹੂਗਾ ਤੇ ਉਹ ਵੀ ਪਾ ਲੇਗਾ, ਸੇਵਿੰਗ ਵੀ ਹੋ ਜੂ ਉਹਦੀ ਕੋਈ।
ਪਰ ਉਹ ਤੁਹਾਨੂੰ ਪਤਾ ਹੀ ਆ, ਉਹ ਜਿਹੜੀ ਸਾਰੀ ਪ੍ਰਾਪਰਟੀ ਆ, ਜਿਹੜਾ ਮਕਾਨ ਉਹ ਵਾਲਾ, ਉਹ ਤੇ ਕਰਨ ਨੇ ਮੰਮੀ ਦੇ ਨਾਂ ਤੇ ਕਰਤਾ ਵਾ।
ਪਰ ਫਿਰ ਕੀ ਹੋਇਆ ਜੇ ਕਰ ਦਿੱਤਾ ਹੈ ਤਾਂ? ਤੇ ਮੰਮੀ ਨਾਲ ਜਾਣ ਤੇ ਪ੍ਰਾਪਰਟੀ ਵੇਚ ਲੈਣ।
ਮਾਸੀ ਜੀ, ਉਹ ਇਹੋ ਗੱਲ ਕਹਿੰਦਾ ਨਾ, ਹੁਣ ਮੈਂ ਮੰਮੀ ਨੂੰ ਨਾਲ ਲੈ ਕੇ ਜਾਊਂਗਾ ਹਰ ਜਗ੍ਹਾ ਦੇ ਵਿੱਚ ਪ੍ਰਾਪਰਟੀ ਵੇਚਣ ਵਾਸਤੇ।
ਫਿਰ ਕੀ ਹੈ?
ਉਹ ਪਰ ਉਹ ਸੋਚਦਾ ਨਾ, ਕਹਿੰਦਾ ਹੁਣ ਮੈਂ ਮੰਮੀ ਨੂੰ ਕਿੱਥੇ ਨਾਲ ਨਾਲ ਲਈ ਫਿਰੂੰਗਾ ਜਾਂ ਇੱਥੇ ਲੈ ਕੇ ਜਾਊਂਗਾ ਜਾਂ ਕਚਹਿਰੀਆਂ 'ਚ ਕਿੱਥੇ ਮੰਮੀ ਮੇਰੇ ਨਾਲ ਧੱਕੇ ਖਾਂਦੇ ਰਹੂਗੀ।
ਹੂੰ।
ਇੱਕ ਕੰਮ ਕਹਿੰਦਾ ਜੇ, ਕਹਿੰਦਾ ਦੁਬਾਰਾ ਜਿਹੜੀ ਪ੍ਰਾਪਰਟੀ ਹੈ ਨਾ, ਉਹ ਮੇਰੇ ਨਾਂ ਤੇ ਕਰ ਦਿਓ, ਫਿਰ ਮੈਂ ਆਪੇ ਸੇਲ ਕਰ ਦੂੰਗਾ।
ਹੂੰ। ਕੀ? ਹੂੰ। ਲੈ, ਸਮਝ ਚ ਨਹੀਂ ਆਉਂਦੀ ਗੱਲ ਇਸ ਮੁੰਡੇ ਦੀ ਵੀ ਵੇਚਣੀ ਆ ਤੇ ਡਾਇਰੈਕਟ ਮੰਮੀ ਵੇਚ ਦੇਣ, ਹੈਂ? ਤੇ
ਮਾਸੀ ਜੀ, ਇੱਦਾਂ ਨਹੀਂ ਹੋ ਸਕਦਾ ਆਪਣੀ ਪ੍ਰਾਪਰਟੀ ਵੀ ਬਚ ਜੇ ਤੇ ਕੋਈ ਮਸਲਾ ਵੀ ਹੱਲ ਹੋ ਜੇ, ਜਾਂ ਆਪਾਂ ਕਿਤੋਂ ਲੋਨ ਲੈ ਲਈਏ, ਜਾਂ ਤੁਸੀਂ ਮਾੜਾ ਜਿਹਾ ਕੋਈ ਮਦਦ ਕਰ ਦਿੰਦੇ ਸਾਡੀ ਥੋੜ੍ਹੀ ਹੋਰ।
ਮੈਂ ਪੁੱਤ ਹੁਣ ਵੇਖ ਇੱਥੇ ਆ ਕਦੋਂ ਦੀ, ਜੇ ਮੈਂ ਉੱਥੋਂ ਮੰਗਾਨੀ ਆ, ਵੇਖ 20 ਲੱਖ ਹੈ ਹਨਾ, ਜੇ ਮੈਂ ਉੱਥੋਂ ਮੰਗਾਨੀ ਆ ਤੇ ਬੱਚਿਆਂ ਨੂੰ ਕੀ ਜਵਾਬ ਦੂੰਗੀ?
ਹੂੰ।
ਐਦਾਂ ਤਾਂ ਚੁੱਪਚਾਪ ਹੀ ਮੈਂ ਹੈਲਪ ਕਰੀ ਜਾ ਰਹੀ ਸੀ, ਫਿਰ ਬੱਚੇ ਵੀ ਓਬਜੈਕਸ਼ਨ ਕਰਦੇ ਆ ਕਿ ਤੁਸੀਂ ਕਿੰਨੀ ਦੇਰ ਮਦਦ ਕਰਨੀ ਹੈ ਜਾਂ ਕਿਉਂ ਕਰਦੇ ਹੋ, ਬੜਾ ਕੁਛ ਸੋਚਣਾ ਪੈਂਦਾ ਹੈ ਨਾ। ਹਾਲੇ ਤੱਕ ਬੱਚਿਆਂ ਨੂੰ ਕੁਛ ਨਹੀਂ ਪਤਾ ਕਿ ਮੈਂ ਇੱਥੇ ਕੋਈ ਹੈਲਪ ਕੀਤੀ ਵੀ ਹੈ ਕਿ ਨਹੀਂ ਕੀਤੀ। ਉਹਨਾਂ ਨੂੰ ਤਾਂ ਮਤਲਬ ਪਤਾ ਤੱਕ ਨਹੀਂ ਹੈ ਜਰਾ ਜਿੰਨਾ ਵੀ। ਤੇ ਮੈਂ ਤੁਹਾਡੀ ਇੱਜ਼ਤ ਥੋੜ੍ਹੀ ਗਵਾਉਣੀ ਹੈ ਸਾਰਿਆਂ ਦੀ, ਤੁਹਾਡੀ ਇੱਜ਼ਤ ਪੂਰੀ ਹੈ।
ਵੇਖ ਲਓ ਮਾਸੀ ਜੀ, ਹਾਂਜੀ ਹਾਂਜੀ, ਵੇਖ ਲਓ ਮਾਸੀ, ਤੁਸੀਂ ਸਾਡੀ ਸਾਰੀ ਉਮਰ ਕਿੰਨੀ ਮਦਦ ਕੀਤੀ ਹੈ, ਤੁਸੀਂ ਸਾਨੂੰ ਕਿੰਨਾ ਰਿਜ਼ਕ ਦਿੱਤਾ। ਕਰਨ ਨੇ ਵੇਖ ਲਓ ਉਜਾੜਾ ਹੀ ਕੀਤਾ ਹਮੇਸ਼ਾ, ਜੇ ਦੁਕਾਨ 'ਤੇ ਵੇਚਦਾ ਸੀ ਤੇ ਲੋਨ ਚੁੱਕੀ ਗਿਆ, ਤੇ ਜੂਏ 'ਚ ਵੇਖ ਲਓ ਫਿਰ ਹਾਰ ਗਿਆ, ਫਿਰ ਆਹ 15-20 ਲੱਖ ਰੁਪਏ ਦਾ ਕਰਤਾ। ਹੁਣ ਤੁਸੀਂ ਸਾਡੀ ਕਿੰਨੀ ਕੁ ਮਦਦ ਕਰੋਗੇ? ਗੱਲ ਤੇ ਤੁਹਾਡੀ ਵੀ ਸਹੀ ਆ, ਪਰ ਹੁਣ ਮਾਸੀ ਕੋਈ ਨਾ ਕੋਈ ਮਸਲਾ ਜਿਹੜਾ ਵਾ ਇਹਨੂੰ ਸੈੱਟ ਤੇ ਕਰਨਾ ਪਊ ਆਪਾਂ ਨੂੰ।
ਕੋਈ ਗੱਲ ਨਹੀਂ ਪੁੱਤਰ, ਇੰਝ ਆ ਵੀ ਚੱਲ ਜੇ ਕਹਿੰਦਾ ਨਾ ਫਿਰ ਪ੍ਰਾਪਰਟੀ ਨਾ ਕਰੋ ਤੇ ਪ੍ਰਾਪਰਟੀ ਨਾਮ ਕਰ ਦਿੰਨੇ ਇੱਕ ਵਾਰੀ, ਤੇ ਕੋਈ ਗੱਲ ਨਹੀਂ, ਮੈਂ ਚਲੇ ਜਾਣਾ ਹੈ, ਮੇਰੀ ਨਾ ਟਿਕਟ ਹੋ ਗਈ ਹੈ।
ਹਾਂਜੀ। ਤੁਸੀਂ ਚਲੇ ਜਾਣਾ ਮਾਸੀ ਜੀ, ਤੁਸੀਂ ਹੁਣੇ ਜਾਣਾ ਜੀ, ਆਪਾਂ ਕਿੰਨੇ ਫਸੇ ਪਏ ਆ, ਆਹ ਮੁਸੀਬਤ ਦਾ ਹੱਲ ਤੇ ਕੱਢ ਕੇ ਜਾਓ ਕੋਈ।
ਮੇਰੀ ਨਾ ਮਜਬੂਰੀ ਹੈ ਸੁੱਖ, ਉੱਥੇ ਵੀ ਨਾ ਮੁੰਡੇ ਲਈ ਰਿਸ਼ਤਾ ਆਇਆ ਹੋਇਆ ਤੇ ਉਹ ਵੀ ਕਰਨਾ ਜ਼ਰੂਰੀ ਹੈ। ਜੇ ਬੱਚੇ ਦੇ ਕੋਲ ਨਾ ਖੜੀ ਹੋਈ ਤੇ ਫਿਰ ਕਹੇਗਾ ਕਿ ਮਾਂ ਸਹੀ ਟਾਈਮ ਤੇ ਮੇਰੇ ਕੋਲ ਵੀ ਨਹੀਂ ਖੜੀ।
ਪਰ ਤੁਹਾਨੂੰ ਪਤਾ ਵਾ ਮੰਮੀ ਨੂੰ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ, ਕਾਹਲੇ ਪੈ ਜਾਂਦੇ ਆ। ਉੱਪਰੋਂ ਹੁਣ ਤੁਸੀਂ ਆਹ ਸਿਮਰਤ ਵਾਲਾ ਪੰਗਾ ਪਾ ਕੇ ਬੈਠੇ ਜੇ, ਇਹਨੂੰ ਵੀ ਕਿਸੇ ਹੰਨੇ ਬੰਨੇ ਲਾ ਜਾਂਦੇ ਤੇ ਵਧੀਆ ਗੱਲ ਸੀ ਨਾ।
ਕੋਈ ਗੱਲ ਨਹੀਂ, ਸਿਮਰਤ ਦਾ ਮੈਂ ਮੰਮੀ ਨਾਲ ਗੱਲ ਕੀਤੀ ਆ, ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਚੁੰਨੀ ਚੜਾਵਾ ਕਰ ਦਈਏ।
ਤੇ ਮੰਨ ਗਏ ਮੰਮੀ ਜੀ, ਸਮਝੇ ਤੁਹਾਡੀ ਗੱਲ ਨੂੰ?
ਨਹੀਂ, ਹਾਲੇ ਪ੍ਰੋਪਰਲੀ ਸਮਝੇ ਤਾਂ ਨਹੀਂ।
ਹੂੰ
ਚਲੋ ਕੋਈ ਗੱਲ ਨਹੀਂ, ਜਾਣ ਤੋਂ ਪਹਿਲਾਂ ਮੈਂ ਸਮਝਾ ਦੂੰਗੀ। ਪਰਸੋਂ ਦੀ ਮੇਰੀ ਫਲਾਈਟ ਹੈ।
ਹੂੰ ਹੂੰ।
ਤੇ ਆਪਾਂ ਨਾ ਉਹ ਤੋਂ ਪਹਿਲੇ ਪਹਿਲੇ ਅੱਜ ਮੰਮੀ ਨਾਲ ਜਾ ਕੇ ਤੇ ਕਰਾ ਦੇ ਉਹਦੇ ਮੰਮੀ ਦੇ ਜਿਹੜੇ ਕਾਗਜ਼ ਹੈ ਨਾ, ਉਹਦੇ ਕਰਨ ਦੇ ਨਾਮ ਤੇ ਕਰਾ ਦੇ, ਤਾਂ ਕਿ ਉਹ ਕਰਜ਼ਾ ਲਾਹ ਕੇ ਫ੍ਰੀ ਹੋਵੇ। ਇੱਕ ਟੈਨਸ਼ਨ ਤਾਂ ਮੁਕਾਈਏ, ਫਿਰ ਲੈ ਲਾਂਗੇ, ਕੋਈ ਗੱਲ ਨਹੀਂ, ਮੈਂ ਹੈਗੀ ਨਾਲ ਤੁਹਾਡੇ।
ਚਲੋ ਠੀਕ ਹੈ ਮਾਸੀ ਜੀ।
ਅੰਜੂ ਇੱਥੇ ਰਹਿ ਨਹੀਂ ਰਹੀ ਹੈ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਹੈਨਾ?
ਹੁਣ ਮਾਸੀ ਜੀ ਮੈਂ ਤੁਹਾਨੂੰ ਕੀ ਦੱਸਾਂ, ਅੰਜੂ ਭਾਬੀ ਦੇ ਇੱਥੇ ਰਹਿਣ ਦੇ ਨਾਲ ਨਾ ਹਰਮਨ ਨੂੰ ਬੜੀ ਓਬਜੈਕਸ਼ਨ ਜੀ।
ਕੀ ਹੋਇਆ? ਕੀ ਗੱਲ?
ਉਹ ਗੱਲ ਕੀ ਮਾਸੀ, ਤੁਹਾਨੂੰ ਪਤਾ ਹੀ ਆ, ਭਰਾ ਭਰਾ ਵੀ ਕਦੀ ਲੜਦੇ ਆ। ਜਦੋਂ ਦੋਵੇਂ ਭਰਾ ਵਿਆਹੇ ਜਾਂਦੇ ਆ, ਬਾਹਰ ਦੀਆਂ ਜਨਾਨੀਆਂ ਆ ਜਾਂਦੀਆਂ ਨਾ, ਉਹਨਾਂ ਕਰਕੇ ਫਿਰ ਤੁਹਾਨੂੰ ਪਤਾ ਲੜਾਈ ਝਗੜਾ ਹੁੰਦਾ ਵਾ। ਹੁਣ ਕਹਿੰਦੀ ਆ ਵੀ ਇਹਨੂੰ ਅੰਜੂ ਨੂੰ ਇੱਥੇ ਕਿਉਂ ਰੱਖਿਆ ਵਾ, ਇਹਨੂੰ ਇੱਦਾਂ ਘਰੋਂ ਬਾਹਰ ਕੱਢ, ਇੱਦਾਂ ਕਰ, ਮੇਰੇ ਨਾਲ ਤੂੰ ਚੰਡੀਗੜ੍ਹ ਚੱਲ।
ਅੱਛਾ।
ਤੁਹਾਡੇ ਨਾਲ ਮੈਂ ਸਾਰੀਆਂ ਗੱਲਾਂ ਮੈਂ ਖੋਲ੍ਹੀਆਂ ਸੀ ਨਾ ਪਹਿਲਾਂ, ਤੁਹਾਨੂੰ ਮੈਂ ਸਾਰੀ ਗੱਲ ਸਮਝਾਈ ਸੀ ਨਾ। ਹੁਣ ਤੁਹਾਨੂੰ ਕਿਹੜਾ ਕੋਈ ਗੱਲ ਦੱਸਣ ਦੀ ਲੋੜ ਵਾ ਵੀ ਸਾਡੇ ਘਰ ਦੇ ਕੀ ਹਾਲਾਤ ਸੀ। ਮੈਂ ਤਾਂ ਪਹਿਲੇ ਦਿਨ ਤੋਂ ਹੀ ਚਾਹੁੰਦਾ ਸੀ ਕਰਨ ਵੀ ਸਾਡੇ ਨਾਲ ਰਵੇ, ਅਸੀਂ ਸਾਰਾ ਪਰਿਵਾਰ ਇਕੱਠੇ ਰਹੀਏ।
ਹੂੰ ਹੂੰ ਪਰ ਚਾਹੁੰਦੀ ਤਾਂ ਹਰਮਨ ਵੀ ਇਹੀ ਸੀ ਕਿ ਆਪਾਂ ਇਕੱਠੇ ਰਹੀਏ।
ਨਹੀਂ ਨਹੀਂ ਮਾਸੀ ਜੀ, ਹੁਣ ਉਹਦਾ ਦਿਲ ਦਿਮਾਗ ਜਿਹੜਾ ਨਾ ਉਹ ਬਦਲ ਗਿਆ ਆ।
ਹੁਣ ਉਹਨੂੰ ਕੀ ਹੋ ਗਿਆ?
ਹੁਣ ਬਹੁਤ ਜ਼ਿਆਦਾ ਨਫ਼ਰਤ ਕਰਦੀ ਹੈ ਇਹਨੂੰ, ਭਾਬੀ ਨੂੰ। ਇਹਨੂੰ ਤੇ ਵੇਖ ਕੇ ਨਹੀਂ ਸਿਖਾਉਂਦੀ। ਆ ਤੁਹਾਨੂੰ ਪਤਾ ਹੁਣ ਜਿੰਨੇ ਦਿਨ ਵੀ ਸਾਡੇ ਕੋਲ ਰਹਿਣ ਦੀ ਆ, ਤੇ ਹੁਣ ਉਹਨੇ ਇੱਕੋ ਜਿੱਦ ਫੜੀ ਹੋਈ ਆ, ਜਾਂ ਇਹ ਇਸ ਘਰ 'ਚ ਰਹੂਗੀ ਜਾਂ ਮੈਂ ਰਹੂੰਗੀ। ਹੁਣ ਚੰਡੀਗੜ੍ਹ ਵੱਲ ਨੂੰ ਨਾ ਚਾਲੇ ਪਾਏ ਆ, ਹੁਣ ਕਹਿੰਦੀ ਤੂੰ ਮੇਰੇ ਨਾਲ ਉੱਥੇ ਰਹਿ। ਹੁਣ ਦੱਸੋ ਤੁਸੀਂ ਮੈਂ ਕੀ ਕਰਾਂ?
ਤੇ ਜੇ ਚੰਡੀਗੜ੍ਹ ਉਹ ਚਲੀ ਗਈ ਤੇ ਫਿਰ ਇਹ ਫਲੈਟ ਵੀ ਤਾਂ ਨਹੀਂ ਰਹੇਗਾ ਨਾ ਉਹਦੇ।
ਹਾਂਜੀ ਮਾਸੀ, ਇਹ ਤਾਂ ਗੱਲ ਮੈਂ ਸੋਚੀ ਨਹੀਂ। ਫਿਰ ਹੁਣ ਕੀ ਕਰਾਂਗੇ? ਵੇਖੋ ਮੈਨੂੰ ਕਿੰਨੀਆਂ ਮੁਸੀਬਤਾਂ ਨੇ ਘੇਰਾ ਪਾਇਆ, ਸਾਰੇ ਪਾਸੇ ਮੈਂ ਫਸਿਆ ਪਿਆ। ਕਰਨ ਕਰਕੇ ਕਰਜ਼ੇ 'ਚ ਵਾਲ ਵਾਲ ਉਹ ਇਹਨੇ ਫਸਾ ਦਿੱਤਾ, ਇੱਧਰੋਂ ਭਾਬੀ ਵੱਲੋਂ ਵੀ ਇਹਨੇ ਸਾਈਡ 'ਤੇ ਹੋ ਗਿਆ ਹੈਂ। ਤੇ ਹੋਰ ਵੇਖੋ ਕਿੰਨੇ ਪੰਗੇ ਪਾ ਕੇ ਬੈਠਾ, ਦੁਕਾਨ ਤੇ ਦੁਕਾਨ ਤੇ ਇਹ ਨਹੀਂ ਬਹਿੰਦਾ ਹੈਗਾ। ਹੁਣ ਕੀ ਕਰਾਂ ਮਾਸੀ ਜੀ, ਕਿੱਦਾਂ ਸਮਝਾਵਾਂ? ਹੈ ਤੇ ਮੇਰਾ ਵੱਡਾ ਭਰਾ ਵਾ, ਉੱਤੋਂ ਮੇਰੀ ਨੌਕਰੀ ਦਾ ਵੀ ਪੰਗਾ ਪੈ ਗਿਆ, ਤੁਹਾਨੂੰ ਸਾਰਾ ਪਤਾ ਹੀ ਹੈ।
ਗੱਲਾਂ ਤਾਂ ਤੇਰੀਆਂ ਵੀ ਸਹੀ ਨੇ ਸੁੱਖ। ਵੇਖ, ਘਰ ਤੇਰਾ ਵੀ ਖਰਾਬ ਨਹੀਂ ਹੋਣਾ ਚਾਹੀਦਾ।
ਹਾਂਜੀ ਮਾਸੀ।
ਤੇ ਘਰ ਹੁਣ ਵੇਖ, ਅੰਜੂ ਇਸ ਸਿਚੁਏਸ਼ਨ 'ਚ ਹੈ ਕਿ ਘਰ ਤਾਂ ਉਹਨੂੰ ਵੀ ਚਾਹੀਦਾ ਹੈ। ਪੇਕੇ ਉਹ ਕਿੰਨੀ ਦੇਰ ਰਹੇਗੀ?
ਹਾਂਜੀ।
ਜੇ ਪੇਕੇ ਜਾਂਦੀ ਹੈ ਤੇ ਕਰਨ ਉੱਥੇ ਨਹੀਂ ਜਾਂਦਾ। ਉਦਣ ਵੀ ਲੈਣ ਗਿਆ, ਤੂੰ ਵੇਖਿਆ ਹੀ ਹੈ ਕਿਵੇਂ ਦਾ ਬਿਹੇਵ ਕੀਤਾ ਉੱਥੇ ਉਹਨੇ, ਹੈ ਨਾ? ਤੇ ਫਿਰ ਮੈਂ ਸੋਚਦੀ ਹਾਂ ਵੀ ਜਾਂ ਫਿਰ ਪ੍ਰਾਪਰਟੀ ਕੀਤੀ ਜਾਵੇ ਉਹਦੇ ਨਾਂ ਤੇ ਉਹਦੇ ਨਾਂ ਤੇ ਲਿਆ ਜਾਵੇ ਲੋਨ।
ਹਾਂਜੀ ਮਾਸੀ ਜੀ, ਚਾਹੀਦਾ ਹੀ ਆ। ਜ਼ਿੰਮੇਵਾਰੀ ਤੇ ਸਿਰ ਤੇ ਪੈਣਗੀਆਂ ਨਾ, ਫੇਰ ਹੀ ਸਾਂਭੂਗਾ ਆਪਣੀ ਘਰ ਦੀ ਨੂੰ। ਨਹੀਂ ਤੇ ਇੱਦਾਂ ਤੁਹਾਨੂੰ ਪਤਾ ਕੰਮ ਜ਼ੋਰ ਤੇ ਅੱਗੇ ਹੈਗਾ ਵਾ, ਦੁਕਾਨਾਂ ਵੇਚਤੀਆਂ ਤੇ ਚਲੋ ਦੁਕਾਨ ਤੋਂ ਮਕਾਨ ਤੇ ਬਣ ਜਾਂਦੇ ਆ।
ਆਹੋ,
ਤੇ ਕਦੀ ਸੁਣਿਆ ਜੇ ਮਕਾਨ ਤੋਂ ਕਦੀ ਦੁਕਾਨ ਬਣੀ ਹੋਵੇ?
ਗੱਲ ਸਹੀ ਹੈ। ਫਿਰ ਇੱਦਾਂ ਕਰਦੇ ਹਾਂ ਕਿ ਅੰਜੂ ਉੱਧਰ ਚਲੀ ਜਾਵੇ, ਠੀਕ ਹੈ, ਤੇ ਹਰਮਨ ਤੇਰੇ ਨਾਲ ਇੱਥੇ ਰਹੀ ਜਾਏ।
ਹਾਂਜੀ। ਹਾਂਜੀ।
ਪਰ ਇੱਕ ਗੱਲ ਹੈ, ਤੈਨੂੰ ਉਹਨਾਂ ਦੀ ਹੈਲਪ ਕਰਨੀ ਪੈਣੀ ਹੈ।
ਮਾਸੀ ਜੀ, ਉਹ ਤੇ ਕਰਨੀ ਪਊਗੀ ਨਾ, ਥੋੜ੍ਹਾ ਚਿਰ ਤੇ ਚਲੋ ਉਹਨੂੰ ਸਟੈਂਡ ਹੋਣ ਤੇ ਲੱਗਣਾ ਵਾ।
ਵੇਖ ਨਾ, ਲੋਨ ਲਿਆ ਤੇ ਕਿਸ਼ਤ ਵੀ ਜਾਣੀ ਹੈ, ਤੇ ਹੁਣ ਅੱਗੋਂ ਸਟੈਪ ਬਾਏ ਸਟੈਪ ਜਿਹੜੇ ਆ ਨਾ ਖਰਚੇ ਵਧਣੇ ਆ, ਹੈ ਨਾ?
ਹਾਂਜੀ। ਹਾਂਜੀ।
ਤੇ ਉਹਦੇ 'ਚ ਵੀ ਸਾਥ ਦੀ ਜ਼ਰੂਰਤ ਹੈ। ਜਾਂ ਤਾਂ ਉਹ ਕਰਜ਼ੇ ਲਾਹੇਗਾ ਤੇ ਜਾਂ ਫਿਰ ਘਰ ਦੇ ਖਰਚੇ ਚੁੱਕੇਗਾ। ਇਸ ਲਈ ਭਾਵੇਂ ਹਰਮਨ ਤੋਂ ਚੋਰੀ ਕਰਨਾ ਪਵੇ, ਤੈਨੂੰ ਉਹਦੀ ਮਦਦ ਕਰਨੀ ਪੈਣੀ ਹੈ।
ਮੈਂ ਤੇ ਮਾਸੀ ਜੀ ਹਰ ਪਾਸਿਓਂ ਉਹਦੇ ਨਾਲ ਚੱਲਣ ਨੂੰ ਤਿਆਰ ਵਾਂ, ਪਰ ਜੇ ਮੈਨੂੰ ਕੁਛ ਸਮਝਾਉਣਾ ਨਾ, ਸਿਰ ਦੇ ਵਾਲਾਂ ਨੂੰ ਆਉਂਦਾ, ਗੱਲ ਨੂੰ ਸਮਝਦਾ ਹੀ ਨਹੀਂ, ਮੇਰੇ ਤੋਂ ਉਲਟਾ ਹੀ ਚੱਲਦਾ ਵਾ। ਤੁਸੀਂ ਵੇਖਿਆ ਹੀ ਆ, ਨਾ ਮੈਨੂੰ ਕੁਛ ਦੱਸਦਾ ਵਾ, ਨਾ ਕੋਈ ਗੱਲ ਨਾ ਬਾਤ। ਜੇ ਇਹ ਮੁਸੀਬਤ ਨਾ ਪੈਂਦੀ, ਸਾਨੂੰ ਪਤਾ ਲੱਗਣਾ ਸੀ ਇੱਥੋਂ ਤੱਕ ਜਿਹੜੀਆਂ ਗੱਲਾਂ ਆ ਗਈਆਂ।
ਨਾ ਨਾ, ਉਹੀ ਨਾ। ਤੇ ਕੋਈ ਗੱਲ ਨਹੀਂ, ਇੱਦਾਂ ਹੈ ਵੀ ਚੱਲ ਤੂੰ ਥੋੜ੍ਹੀ ਦੇਰ ਤੂੰ ਮੈਨੇਜ ਕਰ, ਮੈਂ ਚਲੀ ਜਾਣਾ ਹੁਣ ਤੇ ਜਾ ਕੇ ਮੈਂ ਤੇਰੀ ਹੈਲਪ ਕਰਾਂਗੀ। ਸਾਰਾ ਹੁਣ ਤੇਰੇ ਹੱਥ ਹੋਣਾ ਹੀ, ਠੀਕ ਹੈ? ਮੈਂ ਕਰਨ ਨੂੰ ਕੁਛ ਨਹੀਂ ਭੇਜਣਾ, ਠੀਕ ਹੈ?
ਹਾਂਜੀ।
ਮੈਂ ਤੈਨੂੰ ਭੇਜਾਂਗੀ, ਤੂੰ ਉਹਨਾਂ ਦੇ ਘਰ ਨਾਲ ਨਾਲ ਮੈਨੇਜ ਕਰਵਾਉਂਦਾ ਰਹੀਂ ਤੇ ਬਾਕੀ ਹੌਲੀ ਹੌਲੀ ਕਰਕੇ ਆਪਾਂ ਰਲ ਮਿਲ ਕੇ ਫਿਰ ਦੁਕਾਨਾਂ ਵੀ ਛੁਡਵਾ ਲਾਂਗੇ, ਲੋਨ ਲਾ ਦਾਂਗੇ।
ਹੂੰ। ਹਾਂਜੀ ਮਾਸੀ, ਇੱਦਾਂ ਹੀ ਆ, ਦੁਬਾਰਾ ਫਿਰ ਦੁਕਾਨ ਫਿਰ ਸਟੈਂਡ ਕਰ ਲਾਂਗੇ।
ਹਾਂ, ਠੀਕ ਹੈ ਨਾ।